ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਅੱਜ ਆਪਾਂ ਸਵੇਰ ਦੇ ਕੰਮ ਨਿਬੇੜ ਕੇ ਤੇ ਅੱਜ ਚੱਲੇ ਆਪਾਂ ਕਿੱਥੇ ਗੇੜਾ ਮਾਰਨ। ਇਹ ਆ ਗਈ ਨਹਿਰ, ਦੇਖੋ ਕਿੰਨੀ ਝਾਲ ਪੈਂਦੀ ਆ, ਕਿੰਨਾ ਪਾਣੀ ਆ ਇੱਥੇ। ਤੇ ਲੋ ਜੀ ਆਪਾਂ
ਨਿਗਾਹ ਹੋਣ ਲੱਗ ਗਈ ਖਾਲ।
ਓਏ ਆਪਣੀ ਜੀਰੀ ਤਾਂ ਹਲੇ ਥੋ- ਪੂਰੀ ਨਹੀਂ ਸਿੱਟਾ ਨਿਕਲਿਆ ਹਨਾ।
ਇਹ ਫਿਰ ਥੋੜਾ ਜਿਹਾ ਲੇਟ ਨਿਕਲਣਾ, ਸੰਭਲੀ ਲੇਟ ਆ ਨਾ ਇਹ।
ਹਾਂ, ਕਿੰਨੀ ਉਹ ਆ ਵਿੱਚ ਮਿਲਾਵਟ ਆ,
ਹੂੰ ਹੂੰ ਹੂੰ।
ਰਲਾ ਇਹਦੇ ਵਿੱਚ ਹਨਾ। ਆ ਨਾਲੇ ਬਾਹਿਆ ਦੀ ਫੇਰ ਵੀ ਇੱਧਰ ਨੂੰ ਨੀਵਾਂ ਹੋ ਗਿਆ ਤੁਹਾਡੇ। ਕਬਾੜ ਕਿੰਨਾ ਹੋ ਗਿਆ ਉਰੇ, ਪੈਰਾਂ 'ਚ ਲੱਗਦਾ। ਲਾਈਟ ਤਾਂ ਆ ਗਈ ਸਾਡੇ, ਮੋਟਰ ਮੋਟਰ ਚੱਲਦੀ ਹੁਣੇ ਆਈ ਆ ਮੈਨੂੰ ਲੱਗਦਾ, ਤੇ ਪਾਣੀ ਤਾਂ ਹੁਣ ਇੱਧਰ ਨੂੰ ਆਉਂਦਾ ਹਨਾ।
ਲਾਈਟ ਹੁਣੇ ਆਈ ਆ। ਨਾ ਜਦ ਆਪਾਂ ਆਏ ਆ ਮੁੜ ਗਏ ਆ, ਜਦ ਹੈ ਨਹੀਂ ਤੇ ਮੋਟਰ ਦੀ ਉਹ ਜਾ ਰਹੇ ਤੇ ਬਿਜਲੀ ਵਾਲੇ ਜਦ ਆਪਾਂ ਨੂੰ ਉੱਥੇ ਚ ਮਿਲੇ ਨੇ।
ਹਾਂ, ਖਰਾਬ ਤੀ।
ਉਹ ਖਰਾਬ ਨਾ ਹੋਵੇ,
ਆਪਣੀ ਤਾਂ ਖੜੀ ਆ।
ਨਹੀਂ ਤਾਂ ਬੰਦ ਆ।
ਅੱਛਾ, ਆਪਣੀ
ਖੁਰਚਣਾ ਵੀ ਇੱਕ ਗਲਾਸ ਇੱਕ ਖਾਲ ਮਾਰ ਕੇ ਤੇ
ਹਨਾ ਕਿੰਨਾ ਕਬਾੜ ਹੋ ਗਿਆ। ਉਦਣ ਵਧੀਆ ਸੀ। ਅਮਰੂਦ ਵੀ ਨਹੀਂ ਕੋਈ ਲੱਗਿਆ ਵਾਲਾ, ਸੁੱਕਾ ਪਿਆ। ਚਲਾਉਣੀ ਆ ਹੁਣ।
ਫੂਜ ਉੜਿਆ ਹੋਇਆ, ਤਾਰ ਨਹੀਂ ਤੀ ਉਰੇ।
ਤਾਰ ਘਰੋਂ ਲਿਆਂਦੀ ਆ।
ਆ ਮੋਟਰਸਾਈਕਲ 'ਚ ਪਈ ਆ।
ਉੱਥੇ ਪਈਆਂ ਦੀਆਂ ਟਾਕੀ 'ਚ ਦੇਖੀਆਂ ਨੇ ਮਈਆਂ ਦੀਆਂ ਤਾਰਾਂ।
ਉਹੀ ਲਿਆਂਦੀਆਂ ਨੇ, ਉਹ ਮੋਟੀਆਂ ਲੱਗਦੀਆਂ ਨੇ।
ਹਾਂ, ਉਹੀ ਮੋਟੀਆਂ ਮੋਟ। ਕਿੰਨੀ ਵਧੀਆ ਹਵਾ ਆਉਂਦੀ ਆ ਖੇਤ 'ਚ। ਹਾਏ ਹਾਏ ਹਾਏ, ਵਿਹੜੇ 'ਚ ਦਰਖਤ ਚਾਹੀਦੇ ਨੇ ਐ ਹਨਾ, ਆਰਾਮ ਨਾਲ ਬੈਠੇ, ਪੱਖਾ ਲਾਉਣ ਦੀ ਲੋੜ ਹੀ ਨਹੀਂ। ਮਰੀ ਜਾਂਦੇ ਆ ਅੰਦਰ ਸਾਰਾ ਦਿਨ। ਇਹਦਾ ਖਾਲ ਦੇ ਵਿੱਚ ਦੀ ਦਰਖਤ ਤਾਂ ਕਿਵੇਂ ਡਿੱਗੇ ਪਏ ਨੇ। ਅਸਲ 'ਚ ਤਾਂ ਐ ਵਿਹੜੇ 'ਚ ਦਰਖਤ ਹੋਣ, ਸੌਂ ਰਹਿੰਦੀ ਐ, ਬੈਠਾ ਰਹੇ। ਭਰਤ ਪਾ ਕੇ ਪਿਆ ਕਰੂ ਜਾਮਣ ਦਾ ਤੇ ਉਹਦਾ ਅਮਰੂਦ ਦਾ ਕਿ ਨਹੀਂ। ਉੱਥੇ ਹੁਣ ਦੇਖੀ ਕਿੰਨੀ ਵਧੀਆ ਹਵਾ ਲੱਗਿਆ ਕਰੂ ਉੱਥੇ ਡੇਕਾਂ ਥੱਲੇ।
ਵੀ ਚੱਲ ਪਿਆ।
ਹੁਣੇ ਆਈ ਆ ਹਨਾ ਲਾਈਟ, ਪਹਿਲਾਂ ਨਹੀਂ ਸੀ।
ਉਹਨਾਂ ਲਾਈਟ ਜਦ ਆਪਾਂ ਗਏ ਜਦ ਤਾਂ ਹੈ ਨਹੀਂ।
ਉਹਨਾਂ ਦੀ ਸਤਨਾਮ ਦੀ ਆਪਣੇ ਨਾਲ ਆ।
ਹੂੰ, ਇਕੱਠੀ ਹਾਂ ਨਾਲ ਹੀ।
ਹੁਣ ਆਈ ਆ।
ਉਹ ਉੱਥੇ ਪਹਿਲਾਂ ਉੱਥੇ ਉਹਦੇ ਕੁਲਦੀਪ ਵਾਲੀ ਜਿਵੇਂ ਦੇਖ ਲੈ ਮੁੜਦੇ ਹੋਏ ਨੇ, ਜਾਂਦੇ ਹੋਏ ਨਹੀਂ। ਬੂਟਾ ਦਿਖ ਗਿਆ ਨਹੀਂ ਚੱਲ ਰਹੀ ਆ, ਫੜ ਲਿਆ।
ਕਿੰਨੀ ਵਧੀਆ ਹਵਾ ਚੱਲਦੀ ਆ ਅੱਜ।
ਤਾਰ ਨਹੀਂ ਪਤਾ।
ਆਹ ਜਾਮਣ ਆਪੇ ਉੱਗੀ ਵੀ ਆ ਹਨਾ, ਡਿੱਗ ਕੇ ਵੀ।
ਤਾਂ ਕਿਹੜੀ? ਇਹਦਾ ਬਾਪੂ ਦੀ ਲਾਈ ਹੋਈ ਹੈ।
ਆਹ ਛੋਟ ਆ ਨਿੱਕੀ ਜੀ।
ਇਹ ਸਾਲੀ ਮੱਲ ਨਹੀਂ ਰਹੀ ਪਤਾ ਨਹੀਂ।
ਇਹ ਮੱਲੀ ਨਹੀਂ, ਇੱਥੇ ਕੂਈ ਆ, ਕੂਈ ਕਰਕੇ ਨਹੀਂ ਮੱਲਦੀ। ਆਹ ਮੱਲ ਗਈ ਵਧੀਆ। ਆਹ ਵੀ ਦੇਖੀ, ਇੱਕ ਪਾਸੇ ਨੂੰ ਟਾਹਣੇ ਨਿੱਕਾ ਹੈ, ਉਹ ਨਹੀਂ ਇੱਧਰ ਇਹਨੇ ਇੱਧਰਲੇ ਪਾਸੋਂ ਵੀ ਵੜ ਦੋ ਐ ਸਾਂਗ ਦੇ ਇੱਧਰੋਂ ਇੱਧਰ ਅਟਾਲੀ ਆ ਗਈ ਨਾ ਇੱਧਰ।
ਇਧਰੋਂ ਤੋੜਤਾ ਉਹਨਾਂ ਨੇ।
ਆਹ ਦੇ ਅਮਰੂਦ ਕਿਵੇਂ ਡਿੱਗਿਆ ਪਿਆ। ਉਹ ਤਾਂ ਵਧੀਆ ਸੌਂ ਆ ਉਰੇ, ਪਰਛਾਵਾਂ ਉਰੇ ਬੈਠਾ ਰਿਹਾ ਬੈ ਇਹਦੇ ਤੇ ਪੱਥਰ ਤੇ ਜਿਵੇਂ ਮਰਜੀ ਹੈ। ਤੇ ਹੋਰ ਫਿਰ।
ਕੁਲਦੀਪ ਮਿਸਤਰੀ ਨੇ
ਅੱਛਾ, ਉਹਨੇ ਤੋੜਤੀ।
ਉਹਦਾ ਭਾਈ ਨੇ ਬੈਂ ਤੋੜ ਕੇ ਮਾਰਿਆ, ਉਹ ਫਸਦਾ ਸੀ ਮਸ਼ੀਨ 'ਚ।
ਅੱਛਾ, ਮਸ਼ੀਨ 'ਚ ਫਸਦਾ ਸੀ। ਅੱਛਾ ਅੱਛਾ। ਉਹਦੀ ਟਾਹਲੀ ਇੱਕ ਹੋਰ ਉੱਗੀ ਆਈ ਜੜਾਂ। ਆ ਨਿੰਬੂ ਆਹ ਆਹ
ਨਿੰਬੂ ਇਹਦਾ ਪੱਤਾ ਦੀ ਫੇਰ ਆ ਗਿਆ।
ਫੇਰ ਫੁੱਟਿਆ ਆ ਤਾਂ। ਹਵਾ ਕਿੰਨੀ ਵਧੀਆ। ਅੱਛਾ, ਇੱਥੋਂ ਤੋੜਤਾ। ਆਹ ਤੇ ਆ।
ਉਹ ਚ ਫਸ ਫਸਦਾ ਵੀ ਕਾਹਨੂੰ ਸੀ, ਬਚਾ ਕੇ ਲੰਘ ਗਈ ਸੀ ਬਸ, ਉਹਨਾਂ ਦੇ ਸਿਰ 'ਚ ਫਸਦਾ ਸੀ ਸਾਹਮਣੇ ਉਹਦੇ ਬੌਲੇ ਜਿਹੇ
ਆਹ ਦੇਖ ਖਾਲਾ ਕੂਲਾ ਐੜ ਬੜਿੰਗ ਕੀ ਕਰੇ ਪਏ ਨੇ ਇੱਥੇ। ਆਹ ਦੇਖ ਹਨਾ, ਇੱਧਰ ਨੂੰ ਪਾਣੀ, ਇੱਧਰ ਨੂੰ ਆ, ਇੱਧਰ ਆ ਫੱਟੀ ਲਾ ਦਨੀ ਉਹ ਲੋਹੇ ਦੀਆਂ ਫੱਟੀਆਂ ਹੈ। ਐਂ ਚਲਦੀ ਆ, ਉੱਥੇ ਗੇੜਾ ਮਾਰ ਕੇ ਆਈਏ ਆਪਾਂ। ਅਮਰੂਦ ਕਿੰਨੇ ਨੇ। ਇਹ ਹੈਗੀ ਹਲਦੀ ਬੀਜੀ ਵੀ। ਆਹ ਉੱਗਿਆ ਇੱਕ ਅਮਰੂਦ, ਜੜਾਂ ਕਿੱਥੇ ਉੱਗਿਆ ਆਈਆਂ। ਆਹ ਉੱਗਿਆ ਟਾਹਣੀਆਂ ਹਨਾ, ਜੜਾਂ ਹਲਦੀ ਹਲਦੀ ਆ ਤੀ ਬੀਜੀ ਵੀ ਖਾਲ ਚ। ਉਹ ਉੱਥੇ ਤੱਕ ਹਲਦੀ, ਉਹ ਉੱਥੇ ਤੱਕ ਹਲਦੀ ਆ। ਇੱਧਰ ਆਪਣੇ ਖੇਤ, ਇੱਧਰ ਖੇਤ, ਇੱਧਰ ਖੇਤ ਤੇ ਖੇਤ। ਤੇ ਹੈ ਸੀ ਹੂੰ, ਕਿੰਨੀ ਵਧੀਆ ਹਵਾ ਲੱਗਦੀ ਆ ਦਰਖਤਾਂ ਦੀ, ਐ ਫਾਇਦਾ ਦਰਖਤਾਂ ਦਾ। ਸੌਂ ਚ ਕਿੰਨੀ ਵਧੀਆ ਹਵਾ ਚੱਲ ਲੱਗਦੀ ਆ ਉਰੇ ਬੈਠ ਕੇ। ਉਹੀ ਪੱਟੀ ਜਾਂਦੇ ਨੇ ਦਰਖਤ। ਕਿੰਨੀ ਤਾਂ ਵਧੀਆ ਲਾ ਹਵਾ ਲੱਗਦੀ ਆ ਹਨਾ, ਉਹੀ ਪੱਟੀ ਜਾਂਦੇ ਹੋ ਮਹਾਂ ਦਰਖਤ ਤੁਸੀਂ। ਦਰਖਤ ਰੱਖਿਆ ਕਰੋ। ਉੱਥੇ ਵੀ ਲਾਵਾਂਗੇ ਵਿਹੜੇ 'ਚ। ਉਹ ਤਾਂ ਹੈਗਾ ਅਮਰੂਦ ਤੇ ਜਾਮਣ। ਆਹ ਹਲਦੀ ਤਾਂ ਥੋੜੀ ਉਹ ਆ ਇੱਥੇ ਤੱਕ ਆ, ਇੰਨੀ ਓ ਨਿਕਲ ਆਉਂਦੀ ਹੁੰਦੀ ਆ।
ਉਹ ਤਾਂ ਜੇ ਲੋਟ ਆ ਜੇ ਫਿਰ ਤਾਂ ਇਦਾਂ ਵੀ ਵੱਧ ਲਿਕੜ ਆਉਂਦੀ ਹੈ ਇਹ ਚੋਂ।
ਆਹੀ ਖਾਲ ਤੇ ਆ ਕਿ ਪਰਾਂ ਵੀ ਆ? ਉੱਥੇ ਤੱਕ ਸਾਹਮਣੇ ਆ। ਉੱਥੇ ਤੱਕ। ਹਮ। ਕਦੇ ਜਿਵੇਂ ਬਾਹਰ ਦਰਖਤ ਹੋਣ ਕਿੰਨੀ ਵਧੀਆ, ਤਾਂ ਹੀ ਗੋਲਾ ਬੈਠਾ ਰਹਿੰਦਾ ਉੱਥੇ ਪਹੀ 'ਚ ਹਨਾ। ਆ ਐਡਾ ਵੱਡਾ ਕੀ ਪੱਟਿਆ ਇਹ? ਆ ਖੁੰਡ ਜਾ ਉਹਦੇ।
ਉਹਦਾ ਡੇਕਾਂ ਦੀਆਂ ਉਹਦੇ ਦੋ ਸੁੱਕ ਗਈਆਂ।
ਉਹ ਅੱਛਾ, ਸੁੱਕ ਗਈਆਂ ਤੇ ਉਹ ਪੱਟ ਕੇ ਉੱਥੇ ਰੱਖਤੀਆਂ ਡੱਕੇ ਹਨਾ।
ਇਹ ਪਤਾ ਨਹੀਂ ਕਾਹਤੋਂ ਸਾਲਾ।
ਪੌਦ ਵਾਲੀ ਜਗ੍ਹਾ ਹੈ।
ਹੂੰ, ਆਹ ਲੈ ਆਹੀ ਜਗ੍ਹਾ ਦੇਖ ਲਾ ਲਾ ਕੇ ਨਹੀਂ ਗਏ।
ਆ ਦੇਖੀ ਸਿੱਧੀ ਕਿੰਨੀ ਆ।
ਇਹ ਨਹੀਂ ਬੂਝ ਕਰਦੀ ਬਾਅਦ ਚ ਪੱਕ ਗਈ, ਪੱਕ ਕੇ ਨਹੀਂ।
ਬਾਅਦ ਚ ਕਿੱਥੇ ਬੂਝ ਕਰੂਗੀ ਇਹ, ਦੇਖੀ ਇੰਨੀ ਕੁ।
ਇਹ ਬਹੁਤ ਪੱਕ ਗਈ ਨਾ ਪੱਕਣ।
ਹਾਂ, ਨਾ ਬੂਝ ਹੀ ਨਹੀਂ ਹੈਗਾ, ਨਿੱਸਰ ਵੀ ਗਈ ਆ ਤਾਂ। ਉਧਰ ਕਿੰਨਾ ਵਧੀਆ ਬੂਝ ਮਾਰ ਲਿਆ। ਆ ਦੇ ਆ ਛੋਟੀ ਛੋਟੀ ਆ ਇੱਧਰ ਵਧੀਆ। ਹੂੰ, ਇੰਨੀ ਕੁ ਜਗ੍ਹਾ ਨਹੀਂ ਲਾਈ ਗਈ ਲਾ ਦੱਸ ਅਗਲੇ ਤੋਂ। ਚੱਲੀ ਤਾਂ ਹੈ ਨਹੀਂ।
ਇੱਕ ਮਿੰਟ ਬਾਅਦ ਚੱਲੂ, ਟਾਈਮ ਲਾਇਆ ਹੋਇਆ।
ਲਾਇ ਤੀ ਸੁੱਚ ਲਾਤੀ।
ਹਾਂ,
ਹੂੰ, ਮੈਂ ਕਹਿੰਦੀ ਹਾਂ ਅੱਜ ਹੁਣ ਚੱਲੀ ਆ।
ਟਾਈਮ ਹੁਣ।
ਹੈਂ, ਖੜਕਾ ਹੋਇਆ। ਆ ਗਿਆ, ਆ ਗਿਆ, ਆ ਗਿਆ, ਪਾਣੀ ਆ ਗਿਆ। ਚੱਲੀ ਨਹੀਂ, ਬੰਦ ਕਰਤੇ ਭੱਜ ਕੇ। ਕੀ ਹੋ ਗਿਆ?
ਕੀ ਹੋ ਗਿਆ?
ਆ ਫੂਲ ਫੇਰ ਉੜ ਗਿਆ, ਜੋੜ ਖਰਾਬ, ਉੱਥੋਂ ਜੋੜ ਨਾ ਫੁਕੇ ਹੋਏ ਹੋਣ ਪਹਿਲਾਂ ਮੰਗ।
ਦਵਾਈਆਂ ਦਵਾਈਆਂ ਵਾਲੇ ਡੱਬੇ ਤੁਹਾਡੇ।
ਚੱਲ ਫਿਰ ਤਾਂ ਪਤਾਰ ਹੀ ਖਰਾਬ ਕਰਾਂਗੇ।
ਇੱਧਰ ਤੇ ਇੱਧਰਲੇ ਪਾਸੇ ਤੇ ਪਹਿਲਾਂ ਪੂਰੇ ਕੀ ਕੁਛ ਰੱਖੀ ਬੈਠੇ ਨੇ, ਲੈ ਆਹ ਲਾਈ ਬੈਠੇ ਨੇ, ਆਹ ਟਾਕੀ ਹੈ, ਥੈਲੇ ਆ ਰੱਖੀ ਬੈਠੇ ਨੇ ਰੇਹ ਵਾਲੇ, ਆਹ ਕਾਂਸਾ ਇਹਨਾਂ ਦਾ। ਹਵਾ ਵੀ ਨਹੀਂ ਲੱਗਦੀ, ਬੰਦ ਕਰਿਆ ਪਿਆ ਕਮਰਾ ਜਮਾਂ ਹੀ ਗਰਮੈਸ਼ ਨਾਲ, ਗਰਮੈਸ਼ ਨਾਲ।
ਇਹਦਾ ਉੱਥੋਂ ਪੱਟ ਕੇ ਦੇਖਣੇ ਪੈਣਗੇ ਜੋੜ ਉੱਥੋਂ, ਉਦੋਂ ਉੱਥੋਂ ਲਾਏ ਹੋਏ।
ਚੱਲ ਚੱਲੀਏ ਫਿਰ,
ਹੋਰ ਫਿਰ ਤਾਂ ਐਂ ਚੱਲ ਪਾਣੀ ਪੀ ਲਾਂਗੇ।
ਚਲੋ ਉੱਥੇ ਪੀ ਲਾਂਗੇ ਬਾਦੇ ਵੀ।
ਉਰੋਂ ਪੱਟ ਕੇ ਫਿਰ ਉਰੇ ਮੂੰਹ ਜੰਮੇ ਲਪੇਟਿਆ ਸੀ ਉੱਥੋਂ। ਇਹ ਫਿਰ ਫਿਰ ਦੂਈ ਵਾਲੀ ਤਾਰ ਵੀ ਹੋਰ ਕੋਸ ਤੋਂ ਜੇ ਦੁਬਾਰਾ ਟੁੱਟ ਗਿਆ ਅਬਲ ਦਾ ਜੋੜ ਜਿੰਦਾ ਲਾਤਾ ਨਹੀਂ
ਲਾ ਕੇ ਤੰਦਾ ਤੇ
ਜਾਈ ਹੋਈ ਹੈ।
ਪੂਰੀ ਨੀ ਮਿਸਤਰੀ ਆਪਣੀ ਹਨਾ। ਨਾਲੇ ਬਾਹਿਆ ਦੀ ਤੁਸੀਂ ਫੇਰ ਵੀ ਉੱਚਾ ਕਿੰਨਾ ਆ ਵਹੀ।
ਕਬਾੜ ਹੋ ਗਿਆ ਦੁਬਾਰੇ,
ਹੂੰ, ਆਲੇ ਦੁਆਲੇ ਮੋਟਰਸਾਈਕਲ ਚੱਲਦੇ ਨੇ, ਵਧੀਆ ਕਿੰਨਾ ਵਧੀਆ।
ਇਹਦਾ ਕਬਾੜ
ਹੋ ਨੇ ਸੰਭਾਲੂ ਜਿਹੜੇ ਕਹਿੰਦੇ ਹੁੰਦੇ ਆ, ਉਹ ਤਿੰਨ ਨੇ ਹਨਾ।
ਉਹ ਨਾ ਵੱਢ ਲੈ ਗਿਆ ਉੱਥੇ ਉਹ ਨਹੀਂ ਕੱਟਿਆ
ਅੱਕ ਸੰਭਾਲੂ। ਇੱਥੋਂ ਤਾਂ ਕਿੰਨਾ ਉੱਚਾ ਤੇ ਕਿੰਨਾ ਨੀਵਾਂ ਹੋ ਗਿਆ। ਇਹਨਾਂ ਨੇ ਬਾਹ ਬੂ ਕੇ ਮਿੱਟੀ ਦੇਖੀ ਹੈ ਉਹ ਨਹੀਂ। ਤੁਸੀਂ ਕਹਿੰਦੇ ਹੋ ਮਿੱਟੀ ਚੱਕ ਲਾਂਗੇ, ਕਿਹੜੀ ਮਿੱਟੀ ਚੱਕ ਲਾਂਗੇ?
ਠੀਕ ਆ।
ਜੀਰੀ ਆ ਤਾਂ ਕਿਸੇ ਦੀ, ਇਹ ਤਾਂ ਵਧੀਆ ਵੱਢਣ ਵਾਲੀ ਆ ਪੰਜ ਚਾਰ ਦਿਨਾਂ ਨੂੰ ਹਨਾ। ਉਹ ਵਧੀਆ ਸਾਈਡ ਤੇ ਲਾਤੀ, ਵੱਢਣੀ ਸਿਖਾ ਲਈ ਆ ਸਾਈਡ ਤੋਂ।
ਇਹ ਤਾਂ ਖੜੀ ਹੈ ਇਹਨਾਂ ਦੀ ਤੇਜੂ ਦੀ ਤਾਂ। ਹੂੰ, ਇਹ ਵੀ ਆ ਗਈ ਬਸ।
ਹੁਣ ਆਪਣੇ ਵਾਸਤੇ ਨੂੰ ਦੋ ਚੁਬਾਰੇ ਲਾਉਣੇ ਪੈਣਗੇ ਆ ਕੇ। ਆਪਾਂ ਨੂੰ ਬੰਦੇ ਲੇਟ ਮਿਲੇ ਤੇ ਆਏ ਤਾਂ ਇਹ ਵੀ ਹਲੇ
ਉਹ ਤਾਂ ਪੱਕੀ ਪਈ ਆ।
ਮਹੀਨੇ ਚ ਹੋਊਗੀ।
ਹੂੰ, ਸਤੰਬਰ ਅਕਤੂਬਰ ਚ ਅਕਤੂਬਰ ਚ ਆਊਗੀ। ਉਹਦੇ ਫਰਕ ਹੈ ਇਹਦਾ ਤਾਂ। ਪੱਕ ਗਈ। ਆਪਣਾ ਹਲੇ ਜ਼ਿਆਦਾ ਕੱਚਾ ਵੀ ਆ, ਹਲੇ ਛੋਟਾ। ਬਸ ਵਾ ਵਧੀਆ। ਉੱਧਰ ਆਪਣੇ ਪਿੰਡ ਦੇ ਨੇ।